ਪ੍ਰੋਗਰਾਮ ਦਿੱਤਾ ਹੈ, ਕਾਰਪੋਰੇਟ ਭਜਾਓ, ਪੰਜਾਬ ਬਚਾਓ, ਭਾਰਤ ਬਚਾਓ।
ਹਾਂਜੀ।
ਸੋ ਜਿਹੜੇ ਕਾਰਪੋਰੇਟ ਆ, ਇਹਨਾਂ ਸਾਡਾ ਪਹਿਲਾਂ ਬਹੁਤ ਨੁਕਸਾਨ ਕਰ ਦਿੱਤਾ ਹੈ। ਹਰੀ ਕ੍ਰਾਂਤੀ ਦੇ ਨਾਂ ਤੇ ਸਾਡੇ ਆਪਣੇ ਜਿਹੜੇ ਬੀਜ ਹੈ, ਉਹ ਉੱਗਣਯੋਗ ਨਹੀਂ ਰਹਿ ਗਏ। ਪੰਜਾਬ ਦੀ ਜਿਹੜੀ ਹੈ ਖੇਤੀ ਹੈ, ਉਹ ਉਹਨਾਂ ਦੇ ਦਾਰੋਮਦਾਰ ਤੇ ਰਹਿ ਗਈ ਹੈ। ਉਹ ਬੀਜ ਕੱਲ੍ਹ ਨੂੰ ਬੰਦ ਕਰਦੇ ਆ ਤਾਂ ਸਾਡੀ ਜਿਹੜੀ ਖੇਤੀ ਹੈ, ਉਹ ਫੇਲ ਹੁੰਦੀ ਹੈ। ਸੋ ਅੱਜ ਡਬਲਯੂ ਟੀ ਓ ਦੇ ਵਿੱਚ ਜਿਹੜਾ ਭਾਰਤ ਨੇ ਹਿੱਸਾ ਲਿਆ ਹੈ, ਭਾਰਤ ਉਹਦਾ ਮੈਂਬਰ ਬਣਿਆ। ਭਾਰਤ ਨੂੰ ਅਸੀਂ ਜਿਹੜੀਆਂ ਸੰਯੁਕਤ ਮੋਰਚੇ ਦਾ ਇਹ ਐਲਾਨ ਹੈ ਕਿ ਭਾਰਤ ਸਰਕਾਰ ਡਬਲਯੂ ਟੀ ਓ ਚੋਂ ਬਾਹਰ ਆਵੇ ਔਰ ਸਾਡੀ ਜਿਹੜੀ ਆ ਕਾਰਪੋਰੇਟ ਘਰਾਣੇ ਆ, ਜਿਹੜੇ ਸਾਡੇ ਤੇ ਰਾਜ ਕਰਦੇ ਆ, ਉਹਨਾਂ ਨੂੰ ਜਿਹੜਾ ਉਹਨਾਂ ਤੋਂ ਮੁਕਤ ਕੀਤਾ ਜਾਵੇ, ਕਿਉਂਕਿ ਜਿਹੜੇ ਕਾਰਪੋਰੇਟ ਘਰਾਣੇ ਆਪਣੇ ਮੁਨਾਫੇ ਲਈ ਕੰਮ ਕਰਦੇ ਹੁੰਦੇ ਆ, ਲੋਕਾਂ ਲਈ ਕੰਮ ਨਹੀਂ ਕਰਦੇ। ਉਹਨਾਂ ਨੂੰ ਇਹ ਦਿਸਦਾ ਕਿ ਜੇ ਖੇਤੀ 'ਚੋਂ ਮੁਨਾਫਾ, ਤੋਂ ਖੇਤੀ ਪ੍ਰਤੀ ਸਕੀਮਾਂ ਐਸੀਆਂ ਲੈ ਕੇ ਆਉਂਦੇ ਆ, ਜਿਵੇਂ ਤਿੰਨ ਬਿੱਲ ਵੀ ਪਹਿਲਾਂ ਲੈ ਕੇ ਆਉਂਦੇ ਸੀਗੇ। ਸੋ ਇਸੇ ਤਰੀਕੇ ਨਾਲ ਉਹ ਆਪਣੀਆਂ ਨੀਤੀਆਂ ਜਿਹੜੀਆਂ ਉਹ ਉਹ ਲਾਗੂ ਕਰਨਾ ਚਾਹੁੰਦੇ ਆ ਵਿਕਾਸ ਦੇ ਨਾਂ ਤੇ। ਸੋ ਸਾਨੂੰ ਵਿਕਾਸ ਨਾਲੋਂ ਵਿਨਾਸ਼ ਜ਼ਿਆਦਾ ਦਿਸਦਾ। ਇਸ ਕਰਕੇ ਸੰਯੁਕਤ ਮੋਰਚੇ ਦਾ ਜਿਹੜਾ ਪ੍ਰੋਗਰਾਮ ਹੈ, ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਉਹ ਪ੍ਰੋਗਰਾਮ ਜਿਹੜਾ ਅਸੀਂ ਵੀ ਉਹ ਦੇ ਰਹੇ ਹਾਂ ਜੀ।
ਅੱਜ ਦੀ ਜਿਹੜੀ ਤੁਹਾਡੀ ਰੈਲੀ ਹੈ, ਇਹ ਕਿੱਥੋਂ ਸ਼ੁਰੂ ਹੋਈ, ਕਿੱਥੋਂ ਸਮਾਪਤ ਹੋਣੀ ਹੈ?
ਇਹ ਸ਼ਾਲਾਮਾਰ ਬਾਗ ਵਿਖੇ ਅਸੀਂ ਇਕੱਤਰ ਹੋਏ ਹਾਂ ਜੀ ਸਾਰੇ। ਲਗਭਗ ਦਸ ਤੋਂ ਗਿਆਰਾਂ ਵਜੇ ਦਾ ਟਾਈਮ ਸੀ। ਹੁਣ ਅਸੀਂ ਜ਼ਰੋਖਾਨਾ ਚੌਂਕ ਵਿੱਚ ਦੀ ਹੁੰਦੇ ਹੋਏ ਸਦਰ ਬਾਜ਼ਾਰ ਵੱਲ ਦੀ ਸ਼ਹੀਦ ਭਗਤ ਸਿੰਘ ਚੌਂਕ ਦੇ ਉੱਤੇ ਜੋ ਬੁਲਾਰੇ ਸਾਡੇ ਆ, ਉੱਥੇ ਅਸੀਂ ਲਾਵਾਂਗੇ ਅੱਧਾ ਘੰਟਾ। ਉਹ ਆਪਣਾ ਬੁਲਾਰੇ ਜਿਹੜੇ ਉਹ ਦੱਸਣਗੇ ਔਰ ਕਾਰਪੋਰੇਟਾਂ ਨੂੰ ਪੰਜਾਬ ਤੋਂ ਬਾਹਰ ਕਰਨ ਦੀਆਂ ਜਿਹੜੀਆਂ ਨੀਤੀਆਂ, ਸਰਕਾਰ ਦੀਆਂ ਨੀਤੀਆਂ, ਉਹਨਾਂ ਬਾਰੇ ਸਾਰਾ ਦੱਸਣਗੇ। ਉਸ ਤੋਂ ਬਾਅਦ ਅਸੀਂ ਫਿਰ ਵਾਪਸ ਸ਼ਾਲਾਮਾਰ ਬਾਗ ਆ ਕੇ।
ਰਾਣਾ ਸਾਹਿਬ, ਤੁਹਾਨੂੰ ਲੱਗਦਾ ਸਰਕਾਰ ਤੁਹਾਡੀ ਮੰਗ ਮੰਗੂ, ਜਿੱਦਾਂ ਤੁਸੀਂ ਪਿੱਛੇ ਤਿੰਨ ਕਾਨੂੰਨਾਂ ਪਿੱਛੇ ਕਚਹਿਰੀ 'ਚ ਦਿੱਤਾ ਸੀ ਧਰਨਾ ਸਰ ਉਸ?
ਨਹੀਂ, ਦੇਖੋ, ਜੇ ਸਰਕਾਰ ਕੋਲੋਂ ਅਸੀਂ ਖੇਤੀ ਕਾਨੂੰਨ ਵਾਪਸ ਕਰਵਾ ਸਕਦੇ ਹਾਂ, ਲੋਕ ਏਕਤਾ ਚਾਹੀਦੀ ਆ, ਲੋਕ ਉੱਠਣੇ ਚਾਹੀਦੇ ਆ ਔਰ ਅਸੀਂ ਪਿੰਡਾਂ ਦੇ ਵਿੱਚ ਜਾਗਰੂਕਤਾ ਜਿਹੜੀ ਹੈ ਇਹਦੇ ਪ੍ਰਤੀ ਲਿਆ ਕੇ ਅਸੀਂ ਇਹ ਜਿਹੜੇ ਆ ਕਾਰਪੋਰੇਟਾਂ 'ਚੋਂ, ਜਿਹੜੇ ਡਬਲਯੂ ਟੀ ਓ 'ਚੋਂ ਭਾਰਤ ਨੂੰ ਬਾਹਰ ਹੋਣ ਲਈ ਮਜਬੂਰ ਕਰਾਂਗੇ। ਅਸੀਂ ਉਹ ਉਸ ਤਰ੍ਹਾਂ ਬੈਠਾਂਗੇ ਨਹੀਂ ਜਿਵੇਂ ਆਮ ਲੋਕ ਜਥੇਬੰਦੀਆਂ ਉੱਠਦੀਆਂ ਤੇ ਥੋੜ੍ਹਾ ਜਿਹਾ ਲੋਕਾਂ ਦੇ ਵਿੱਚ ਅਖਬਾਰਾਂ ਦੇ ਵਿੱਚ ਨਾਮ ਦੇ ਕੇ ਤੇ ਚਲੇ ਜਾਂਦੀਆਂ। ਸਾਡਾ ਜਿਹੜਾ ਸੰਯੁਕਤ ਮੋਰਚਾ ਹੈ, ਜਿਹੜੇ ਕੰਮ ਵਿੱਚ ਅੜਦਾ, ਜਿਹੜੇ ਕੰਮ ਨੂੰ ਫੜਦਾ ਹੈ, ਉਹ ਸਿਰੇ ਲਾ ਕੇ ਹਟਦਾ ਹੈ। ਤਾਂ ਸਾਨੂੰ ਪੂਰੀ ਆਸ ਆ ਕਿ ਅਸੀਂ ਇਸ ਤੋਂ ਭਾਰਤ ਨੂੰ ਬਾਹਰ ਕੱਢ ਕੇ ਰਹਾਂਗੇ।
ਠੀਕ।
ਅੱਜ ਭਾਰਤ ਭਰ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਭਾਰਤ ਵੱਲੋਂ ਕਾਰਪੋਰੇਟ ਭਜਾਓ ਦਿਵਸ ਮਨਾਇਆ ਜਾ ਰਿਹਾ ਔਰ ਦੂਸਰੀ ਮੰਗ ਇਹ ਆ ਵੀ ਖੇਤੀ ਦੇ ਵਿੱਚ ਤੇ ਵਪਾਰ ਦੇ ਵਿੱਚ ਜਿਹੜਾ ਕਾਰਪੋਰੇਟ ਦਖਲ ਆ, ਉਤਪਾਦਨ ਦੇ ਵਿੱਚ ਦਖਲ ਜਿਹੜਾ ਉਹ ਨਾ ਆਵੇ। ਇਸ ਗੱਲ ਨੂੰ, ਇਹਨਾਂ ਮੰਗਾਂ ਨੂੰ ਲੈ ਕੇ ਜਿਹੜਾ ਕਪੂਰਥਲੇ ਦਾ ਸੰਯੁਕਤ ਕਿਸਾਨ ਮੋਰਚਾ, ਜਿਹਦੇ ਵਿੱਚ ਸ਼ਾਮਲ ਸਾਰੀਆਂ ਜਥੇਬੰਦੀਆਂ ਸ਼ਾਮਲ ਹੋਈਆਂ ਵਾ, ਕਾਰਪੋਰੇਟ ਦਾ ਜਿਹੜਾ ਖੇਤੀ ਦੇ ਵਿੱਚ ਦਖਲ ਬੰਦ ਹੋਵੇ ਔਰ ਜਿਹੜਾ ਦੇਸ਼ ਆ ਸਾਡਾ ਜਿਹੜਾ ਵਾ, ਇਹਦੀ ਕਿਸਾਨੀ ਖੁਸ਼ਹਾਲ ਹੋਵੇ ਔਰ ਸਾਡੇ ਇੱਥੋਂ ਦੇ ਲੋਕ ਜਿਹੜੇ ਆ ਉਹ ਰੋਟੀ ਖਾਂਦੇ ਰਹਿ ਜਾਣ।
ਸਰ, ਤੁਹਾਨੂੰ ਲੱਗਦਾ ਕਿ ਸਰਕਾਰ ਤੁਹਾਡੀ ਮੰਗ ਮੰਗਣ ਮੰਨੇਗੀ?
ਦੇਖੋ ਜੀ, ਹਿੰਦੁਸਤਾਨ ਦੀ ਆਜ਼ਾਦੀ ਤੋਂ ਪਹਿਲਾਂ ਕਿਸਾਨ ਲੜਦੇ ਆਏ ਆ, ਸੰਘਰਸ਼ ਜਿੱਤਦੇ ਆਏ ਆ ਔਰ ਇਸ ਤੋਂ ਪਹਿਲਾਂ ਅਸੀਂ ਜਿਹੜਾ ਦਿੱਲੀ ਮੋਰਚਾ ਲਾਇਆ ਸੀ, ਕਾਨੂੰਨ ਵਾਪਸ ਜਿਹੜੇ ਕਰਵਾਏ ਆ, ਉਹ ਵੀ ਇਸੇ ਰੋਸ਼ਨੀ ਵਿੱਚ ਸੀ। ਉਹ ਵੀ ਕਾਰਪੋਰੇਟਸ ਨੂੰ ਜਿਹੜਾ ਖੇਤੀ ਦੇ ਵਿੱਚ ਲਿਆਉਣਾ ਚਾਹੁੰਦੀ ਸੀ ਸਰਕਾਰ ਔਰ ਉਹ ਵੀ ਅਸੀਂ ਜਿਹੜੇ ਵਾਪਸ ਕਰਾਏ ਆ। ਹੁਣ ਵੀ ਸਾਨੂੰ ਆ ਵੀ ਸਾਡੀ ਏਕਤਾ ਦੇ ਬਲ ਦੇ ਉੱਤੇ ਅਸੀਂ ਹਿੰਦੁਸਤਾਨ ਪੱਧਰ ਦੇ ਵਿੱਚ, ਪੰਜਾਬ ਪੱਧਰ ਤੇ ਜਿਹੜਾ ਉਹ ਜਿੱਤ ਪ੍ਰਾਪਤ ਕਰਾਂਗੇ।